ਸੋਲਾਂ ਕਿਲੋ ਤਿਆਰ ਆ। ਇਹ ਵੀ ਬਹੁਤ ਚੰਗੀ ਸ਼ੌਕੀਨ ਆ ਪੂਰੀ, ਤੁਸੀਂ ਦੇਖ ਸਕਦੇ ਹੋ। ਸਿੰਗਾਂ ਦੀ ਕੁਆਲਿਟੀ ਦੇਖ ਸਕਦੇ ਹੋ।
ਢਾਈ ਲੱਖ ਰੁਪਏ।
ਇਹਦਾ ਢਾਈ ਲੱਖ ਆ, ਠੀਕ ਆ। ਇਹਦਾ ਮੁੱਲ ਢਾਈ ਲੱਖ ਆ ਤੇ ਕੁਆਲਿਟੀ ਦੇਖ ਸਕਦੇ ਹੋ ਤੁਸੀਂ ਆਰਡਰ ਦੀ, ਬਹੁਤ ਵਧੀਆ ਕੁਆਲਿਟੀ ਹੈਗੀ। ਢਾਈ ਲੱਖ ਮੁੱਲ ਆ ਇਹਦਾ। ਦੋ ਸੱਤਰ ਦੀ ਬਾਈ ਕਹਿੰਦੇ ਦੇ ਦਾਂਗੇ ਅਸੀਂ, ਤਿੰਨ ਲੱਖ ਮੁੱਲ ਕਰਦੇ ਆ।
ਕਈ ਵਾਰ ਜਮਾ ਥੱਲੇ ਬਹਿੰਦੇ ਸਾਡੇ ਬੰਦੇ,
ਮੰਡੀ ਦਾ ਮਾਹੌਲ ਤੁਸੀਂ ਦੇਖ ਸਕਦੇ ਹੋ।
ਇੱਕ ਪੈਂਤੀ ਤੇਰੇ
ਹੈ। ਇੱਧਰ ਤੁਸੀਂ ਦੇਖ ਸਕਦੇ ਹੋ ਮਾਹੌਲ। ਜ਼ਿਆਦਾਤਰ ਇਸ ਮੰਡੀ ਦੇ ਉੱਤੇ ਮੱਝਾਂ ਹੀ ਆਉਂਦੀਆਂ ਗੀਆਂ ਤੇ ਮੱਝਾਂ ਦੇ ਲਈ ਮਸ਼ਹੂਰ ਆ ਇਹ ਮੰਡੀ। ਤੇ ਵਿੱਚ ਕੋਈ ਟਾਵਾਂ ਵਿੱਚ ਗਾਵਾਂ ਵੀ ਆ ਜਾਂਦੀਆਂ ਪਰ।
ਉਹ ਅਸੀਂ ਮੰਡੀ ਲੰਬੀ ਆ, ਅੱਖਾਂ ਨਾਲ ਵੀ ਲਾਉਣੇ ਕੱਟੀਆਂ ਵਾਲਾ ਪਹਿਲਾਂ ਕੱਟੀ ਚੰਗੀ ਸੀ ਇਲਾਕੇ ਚੋਂ ਅਸੀਂ ਲੈਣੀ।
ਦੇਖੋ ਸਾਰਾ ਮਾਹੌਲ ਮੰਡੀ ਦਾ ਤੁਹਾਨੂੰ ਦਿਖਾ ਰਹੇ ਹਾਂ ਆਪਾਂ ਨਾਲ ਦੀ ਨਾਲ। ਇੱਧਰ ਸ਼ੈੱਡ ਆ ਗਏ, ਇੱਧਰ ਸ਼ੈੱਡਾਂ ਤੋਂ ਬਾਹਰ ਦਾ ਮਾਹੌਲ ਆ। ਇੱਧਰ ਸ਼ੈੱਡਾਂ ਤੋਂ ਬਾਹਰ ਦਾ ਦ੍ਰਿਸ਼ ਤੁਸੀਂ ਦੇਖ ਸਕਦੇ ਹੋ। ਵਪਾਰੀ ਵੀਰਾਂ ਦਾ ਮਾਲ ਹੁੰਦਾ ਇੱਧਰ ਵੀ। ਪੂਰੀਆਂ ਟੌਪ ਕੁਆਲਿਟੀ ਦੀਆਂ ਮੱਝਾਂ ਝੋਟੀਆਂ ਇਸ ਮੰਡੀ ਦੇ ਉੱਤੇ ਵੀ ਪਹੁੰਚਦੀਆਂ ਗਈਆਂ, ਸਿਰਾ ਤੋਂ ਸਿਰਾ ਹੀ ਹੁੰਦੀਆਂ ਦੇਖੋ।
ਵਧੀਆ ਵਧੀਆ। ਆ ਇੱਧਰ ਦੇਖੋ ਵੀ, ਆ ਵੀ ਝੋਟੀ ਬਹੁਤ ਚੰਗੀ ਆ, ਦੇਖੋ ਤੁਸੀਂ, ਬਹੁਤ ਸੋਹਣੀ ਆ ਤੇ ਫੇਸ ਕੁਆਲਿਟੀ ਦੇਖੋ ਇਹਦੀ, ਤੇ ਬਾਡੀ ਬਣਤਰ ਬਹੁਤ ਚੰਗੀ ਆ। ਬੈਕ ਸਾਈਡ ਤੋਂ ਵੇਖੋ, ਥਣਾਂ ਦਾ ਸਾਈਜ਼ ਬਹੁਤ ਵਧੀਆ ਹੈਗਾ। ਲੈ ਵੀ ਆਹ ਮੁੰਡਾ ਲੈ ਕੇ ਆਏਗਾ। ਕੀ ਡਿਟੇਲ ਹੈਗੀ ਇਹਦੀ?
ਇਹਦਾ ਵੀ ਤਿੰਨ ਲੱਖ ਰੁਪਇਆ ਮੰਗਦੇ।
ਤਿੰਨ ਲੱਖ। ਵਪਾਰ ਦਾ ਕੰਮ ਆ?
ਹਾਂਜੀ।
ਠੀਕ ਆ।
ਦੋ ਸੱਤਰ ਦੇ ਦੇ।
ਦੋ ਸੱਤਰ ਦੀ ਬਾਈ ਕਹਿੰਦੇ ਦੇ ਦਾਂਗੇ ਅਸੀਂ, ਤਿੰਨ ਲੱਖ ਮੁੱਲ ਕਰਦੇ ਆ। ਤੇ ਚੰਗੇ ਪਸ਼ੂ ਹੁੰਦੇ ਹੈਗੇ ਬਾਈਆਂ ਦੇ ਕੋਲੇ, ਸਾਰੇ ਹੀ ਵਧੀਆ ਹੈਗੇ। ਤੇ ਬਾਕੀ ਹਰਿਆਣੇ ਦੇ ਪਸ਼ੂ ਹੁੰਦੇ ਹੈਗੇ, ਥਣ ਥੁਣ ਬਹੁਤ ਚੰਗੇ ਹੈਗੇ। ਤੋਰ ਦੇ। ਇੱਕ ਆਹ ਝੋਟੀ ਆ, ਇਹ ਵੀ ਬਹੁਤ ਸੋਹਣੀ ਹੈਗੀ। ਸਿੰਗਾਂ ਦੀ ਕੁਆਲਿਟੀ ਵੇਖ ਸਕਦੇ ਹੋ ਤੁਸੀਂ ਇਹਦੀ, ਬਹੁਤ ਵਧੀਆ। ਸੋਲਾਂ ਕਿਲੋ ਦੁੱਧ ਬਾਈ ਕਹਿੰਦੇ ਤਿਆਰ ਹੈਗਾ, ਸੋਲਾਂ ਕਿਲੋ ਤਿਆਰ ਆ। ਇਹ ਵੀ ਬਹੁਤ ਚੰਗੀ ਸ਼ੌਕੀਨ ਆ ਪੂਰੀ, ਤੁਸੀਂ ਦੇਖ ਸਕਦੇ ਹੋ, ਸਿੰਗਾਂ ਦੀ ਕੁਆਲਿਟੀ ਵੇਖ ਸਕਦੇ ਹੋ।
ਇਹਦਾ ਮੁੱਲ ਢਾਈ ਲੱਖ ਰੁਪਇਆ ਜੀ।
ਇਹਦਾ ਢਾਈ ਲੱਖ ਆ। ਠੀਕ ਆ, ਇਹਦਾ ਮੁੱਲ ਢਾਈ ਲੱਖ ਆ ਤੇ ਕੁਆਲਿਟੀ ਦੇਖ ਸਕਦੇ ਹੋ ਤੁਸੀਂ ਅਡਰ ਦੀ, ਬਹੁਤ ਵਧੀਆ ਕੁਆਲਿਟੀ ਹੈਗੀ। ਢਾਈ ਲੱਖ ਮੁੱਲ ਆ ਇਹਦਾ। ਬਹੁਤ ਸੋਹਣੀਆਂ ਸ਼ੌਕੀਨ ਹੈਗੀਆਂ ਝੋਟੀਆਂ। ਤੇ ਬਾਕੀ ਵਪਾਰ ਦਾ ਕੰਮ ਆ, ਇੱਧਰ ਸੌਦੇ ਚੱਲੀ ਜਾਂਦੇ ਹੈਗੇ ਤੇ ਤੁਸੀਂ ਕੰਟੈਕਟ ਕਰ ਸਕਦੇ ਹੋ ਬਾਈ ਦੇ ਨਾਲ, ਆਪਾਂ ਨੰਬਰ ਲੈ ਦਿੰਦੇ ਆ। ਇੱਕ ਆਹ ਝੋਟੀ ਆ ਦੇਖੋ, ਨੰਬਰ ਬੋਲ ਜੀ ਆਪਦਾ। ਇਹ ਬਾਈ ਤਕਰੀਬਨ ਹਰਿਆਣੇ ਚੋਂ ਮਾਲ ਲੈ ਕੇ ਆਉਂਦਾ, ਚੰਗੀਆਂ ਝੋਟੀਆਂ ਲੈ ਕੇ ਆਉਂਦਾ ਹੈਗਾ। ਤੇ ਜਿਹਨੇ ਕੰਟੈਕਟ ਕਰਨਾ ਤੇ ਤੁਸੀਂ ਇਹਨਾਂ ਨਾਲ ਕਰ ਸਕਦੇ ਹੋਗੇ, ਕੋਈ ਵੀ ਮਾਲ ਖਰੀਦਣਾ। ਨੰਬਰ ਬੋਲ ਦੇ।
ਬਾਹਠ ਅੱਠ ਸੈਂਤੀ ਤੇਈ ਦੋ ਬਾਨਵੇਂ ਜੀ।
ਬਾਹਠ ਅੱਠ ਸੈਂਤੀ।
ਤੇਈ ਦੋ ਬਾਨਵੇਂ।
ਤੇ ਪਿੰਡ ਕਿਹੜਾ ਆਪਣਾ?
ਪਿੰਡ ਬਈ ਬੱਧਨੀ ਖੁਰਦ ਦਾ, ਜ਼ਿਲ੍ਹਾ ਮੋਗਾ ਜੀ।
ਜ਼ਿਲ੍ਹਾ ਮੋਗਾ, ਹਰਿਆਣੇ ਚੋਂ ਲੈ ਕੇ ਆਉਂਦੇ ਆ ਨਾ?
ਹਾਂਜੀ। ਸਾਰਾ ਮਾ- ਮਾਲ ਜੀ ਹਰਿਆਣੇ ਚੋਂ ਆਉਂਦਾ।
ਠੀਕ ਆ।
ਇੱਧਰੋਂ ਆਪਾਂ ਮੈਂ ਨਹੀਂ ਲੈਂਦੇ ਪੰਜਾਬ।
ਠੀਕ ਆ, ਅਵੇਲੇਬਲ ਹੁੰਦੀਆਂ ਘਰੇ ਹਰ ਵਕਤ?
ਪੰਦਰਾਂ ਸੋਲਾਂ ਹਰੇਕ ਵਾਰੀ ਹੁੰਦੀਆਂ ਜੀ।
ਹੁੰਦੀਆਂ ਹੀ ਆ।
ਇਹ ਹੀ ਹੁੰਦੀਆਂ।
ਠੀਕ ਆ, ਧੰਨਵਾਦ।
ਵੀਹ ਵੀਹ ਕਿਲੋ ਵਾਲੀਆਂ ਦੁੱਧ ਵਾਲੀਆਂ ਵੀ ਹੈਗੀਆਂ ਜੀ ਆਪਣੇ।
ਚੰਗੀ ਕੁਆਲਿਟੀ ਦੀਆਂ ਹੁੰਦੀਆਂ।
ਹਾਂਜੀ।
ਠੀਕ ਆ, ਧੰਨਵਾਦ ਬਾਈ।
ਓਕੇ ਬਾਈ।
ਤੋਂ ਤੁਸੀਂ ਬਾਈ ਨਾਲ ਕੰਟੈਕਟ ਕਰ ਸਕਦੇ ਹੋਗੇ, ਚੰਗੇ ਚੰਗੇ ਜਾਨਵਰ ਹੁੰਦੇ ਹੈਗੇ। ਬਾਕੀ ਇੱਧਰ ਤੁਸੀਂ ਮਾਹੌਲ ਦੇਖ ਸਕਦੇ ਹੋ। ਇੱਥੋਂ ਤੁਸੀਂ ਕੇਰਾਂ ਦੇਖ ਸਕਦੇ ਹੋ ਮੰਡੀ ਦਾ ਮਾਹੌਲ, ਮੰਡੀ ਐਨ ਜਮਾਂ ਫੁੱਲ ਭਰੀ ਵੀ ਹੈਗੀ।
ਝੋਟੀ ਦੇਖ ਸਕਦੇ ਤੁਸੀਂ ਸਾਹਮਣੇ ਦੋਸਤੋ, ਤੋਰ ਕੇ ਨਹੀਂ ਤੁਹਾਨੂੰ ਆਪਾਂ ਦਿਖਾਉਂਦੇ ਤੇ ਇਦਾਂ ਹੀ ਤੁਸੀਂ ਦੇਖ ਲਿਓ। ਸਿੰਗਾਂ ਦੀ ਕੁਆਲਿਟੀ ਦੇਖ ਸਕਦੇ ਹੋ ਤੁਸੀਂ, ਕੱਦ ਕਾਠ ਦੇ ਵਿੱਚ ਵੀ ਚੰਗੀ ਹੈਗੀ। ਤੇ ਬਾਕੀ ਪਿੱਠ ਪੁੜੇ ਦੀ ਕੁਆਲਿਟੀ, ਤਾਜੀ ਸੂਈ ਵੀ ਆ, ਬੱਚਾ ਇਹਦਾ ਤੁਸੀਂ ਦੇਖ ਸਕਦੇ ਹੋ ਬੈਠਾ। ਤੇ ਥਣ ਥੁਣ ਦੇਖ ਸਕਦੇ ਹੋ ਜਿਸ ਤਰ੍ਹਾਂ ਦੇ ਹੈਗੇ ਆ, ਲੇਵਾ ਥੋੜਾ ਜਿਹਾ ਮੋਹਰ ਨੂੰ ਵੱਧ ਹੈਗਾ। ਕੀ ਡਿਟੇਲ ਆ ਗਈ ਇਹਦੀ, ਕਿਹੜੇ ਸੂਏ ਸੂਈ ਵੀ ਆ?
ਦੂਜਾ ਸੂਆ ਜੀ।
ਦੂਜਾ ਸੂਆ। ਕਿੰਨਾ ਕੁ ਟਾਈਮ ਹੋ ਗਿਆ ਸੂਈ ਨੂੰ?
ਸੂਈ ਨੂੰ ਹੋ ਗਿਆ ਜੀ ਹਫਤਾ ਅੱਜ।
ਇੱਕ ਹਫ਼ਤਾ। ਬੱਚਾ ਕੀ ਆ?
ਮਗਰ ਕੱਟਾ।
ਮਗਰ ਕੱਟਾ। ਕਿੰਨਾ ਆਊ ਹੁਣ ਦੁੱਧ? ਬੌਲੇ ਹੋਊ ਏਦਾਂ ਨਾ?
ਹਾਂ, ਦੁੱਧ ਹੈਗਾ ਭਰਾਵਾ ਤੇਰਾਂ ਚੌਦਾਂ ਕਿਲੋ ਤਿਆਰ।
ਸਹੀ ਜਮਾ?
ਹਾਂ, ਜਮਾ ਕੰਡੇ ਵਾਲਾ।
ਤੇ ਸਹੀ ਸਹੀ ਕਿੰਨਾ ਦੁੱਧ ਪਾ ਜੂਗੀ?
ਦੁੱਧ ਪਾ ਦੂ ਸਤਾਰਾਂ ਅਠਾਰਾਂ ਕਿਲੋ।
ਸਤਾਰਾਂ ਅਠਾਰਾਂ ਪਾ ਦੂ। ਠੀਕ ਆ। ਤੇ ਮੁੱਲ ਕਿੰਨਾ ਰੱਖਿਆ?
ਮੁੱਲ ਜੀ ਢਾਈ ਲੱਖ ਰੁਪਈਆ ਕਰਿਆ ਜੀ।
ਢਾਈ ਲੱਖ। ਤੇ ਕਿੰਨੇ ਦੀ ਦੇਣੀ ਹੈ ਜਮਾ ਜਾਇਜ਼?
ਦੋ ਦਸ ਦੀ ਦੇ ਦਾਂਗੇ।
ਦੋ ਦਸ ਦੀ। ਬਾਕੀ ਹੋ ਜੂ ਹੋਰ ਮੌਕੇ ਤੇ।
ਹੋ ਜੂਗਾ ਮੌਕੇ।
ਵਪਾਰ ਦਾ ਕੰਮ ਆ।
ਹਾਂ ਬਾਈ।
ਤੇ ਆਪਣਾ ਕੰਟੈਕਟ ਨੰਬਰ ਤੇ ਐਡਰੈਸ
ਐਡਰੈਸ ਜੀ ਪਿੰਡ ਝਲੂਰ ਹੈ ਜੀ। ਮੋਬਾਈਲ ਨੰਬਰ ਪਚਾਸੀ ਪੰਜ ਸੌ ਸੱਠ ਤੇਰਾਂ ਜ਼ੀਰੋ ਅੱਸੀ ਜੀ।
ਇੱਕ ਵਾਰੀ ਦੁਬਾਰੇ ਬੋਲ ਦੇ।
ਪਚਾਸੀ ਪੰਜ ਸੌ ਸੱਠ ਤੇਰਾਂ ਜ਼ੀਰੋ।
ਠੀਕ ਆ।
ਆ ਜਾ ਅਮਰੀਕ ਬਾਈ ਨਾਲ।
ਲਓ ਵੀ, ਇਸ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਵਪਾਰ ਦਾ ਕੰਮ ਹੈ ਨਾ?
ਆ ਪਾ ਕੇ ਜਾ ਬਾਈ।
ਵਪਾਰ ਦਾ ਕੰਮ ਹੈ ਨਾ?
ਹਾਂ ਬਾਈ ਜੀ।
ਠੀਕ ਆ। ਕਿੰਨੇ ਕੁ ਪਸ਼ੂ ਹੁੰਦੇ ਹੋ ਆਪਣੇ ਕੋਲ ਰੂਟੀਨ 'ਚ?
ਰੂਟੀਨ ਚ ਮਿਲ ਜਾਣਗੇ ਦਸ ਗਿਆਰਾਂ ਪਸ਼ੂ ਜੀ ਆਪਣੇ ਕੋਲ।
ਮੱਝਾਂ ਹੀ ਹੁੰਦੀਆਂ ਕਿ ਗਾਈਆਂ ਦਾ ਵੀ ਹੈ?
ਹਾਂ ਮੱਝਾਂ ਨਾ ਨਾ ਨਾ, ਮੱਝਾਂ ਮੱਝਾਂ।
ਮੱਝਾਂ ਹੀ ਆ। ਚੰਗੀਆਂ ਚੰਗੀਆਂ ਹੁੰਦੀਆਂ।
ਹਾਂ, ਟੌਪ ਤੋਂ ਟੌਪ ਜੀ।
ਠੀਕ ਆ।
ਠੀਕ ਹੈ ਜੀ।
ਲਓ ਵੀ ਦੋਸਤੋ, ਕੰਟੈਕਟ ਕਰ ਸਕਦੇ ਹੋ ਬਾਈ ਦੇ ਨਾਲ। ਤੇ ਪਸ਼ੂ ਹੁੰਦੇ ਆ ਚੰਗੇ ਤੋਂ ਚੰਗੇ। ਕੰਮ ਹੈਗਾ ਵਪਾਰ ਦਾ। ਪਿੰਡ ਝਲੂਰ ਹੈਗਾ। ਤੇ ਕੰਟੈਕਟ ਤੁਸੀਂ ਕਰ ਸਕਦੇ ਹੋ, ਹੋਰ ਵੀ ਪਸ਼ੂ ਹੁੰਦੇ ਆ। ਇੱਕ ਪਸ਼ੂ ਤੁਹਾਨੂੰ ਦਿਖਾਤਾ ਸੀ ਆਪਾਂ, ਤੋਰ ਕੇ ਨਹੀਂ ਦਿਖਾਉਂਦੇ ਸੀਗੇ, ਥੋੜਾ ਜਿਹਾ ਰਸ਼ ਜ਼ਿਆਦਾ ਹੁੰਦਾ ਹੈਗਾ। ਇਧਰ ਇੱਕ ਜਰਸੀ ਗਾਂ ਫਿਰਦੀ ਹੈ ਦੇਖੋ। ਟਾਂਗਾਂ ਵਿੱਚ ਗਰਸ ਜਰਸੀਆਂ ਆ ਜਾਂਦੀਆਂ ਗੀਆਂ ਤੇ ਊਂ ਵੈਸੇ ਮੱਝਾਂ ਹੀ ਹੁੰਦੀਆਂ ਜ਼ਿਆਦਾਤਰ, ਮੱਝਾਂ ਝੋਟੀਆਂ ਟੌਪ ਤੋਂ ਟੌਪ ਕੁਆਲਿਟੀ ਦੀਆਂ। ਇੱਕ ਲੱਖ ਪੰਜ ਹਜ਼ਾਰ ਮੁੱਲ ਕਰਦੇ ਆ ਬਾਈ ਇਹਦਾ। ਆਰਡਰ ਊਡਰ ਸੋਹਣਾ ਗਾ ਊਂ ਤੇ ਚੰਗੀ ਹੈਗੀ। ਨੱਬੇ ਹਜ਼ਾਰ ਦੀ ਦੇਣੀ ਆ? ਨੱਬੇ ਹਜ਼ਾਰ ਦੀ।
ਹਾਂ, ਨੱਬੇ ਹਜ਼ਾਰ ਦੀ ਬੱਚੀ ਦੇ ਦਾਂ, ਦੁੱਧ ਸਤਾਈ ਕਿਲੋ ਐਨ ਤਿਆਰ ਆ ਕੰਡੇ ਵਾਲਾ।
ਹੁਣ ਤਿਆਰ ਹੈਗਾ?
ਹਾਂ, ਹੁਣ ਮੌਕੇ ਵਾਲਾ ਸੱਤਵਾਂ ਦਿਨ ਆ ਸੂਈ ਨੂੰ।
ਅੱਛਾ, ਕੋਈ ਚੋ ਸਕਦਾ?
ਹਾਂ ਹਾਂ, ਚੋ ਕੇ ਚੋ ਕੇ ਲੈ ਜੇ।
ਠੀਕ ਆ। ਬਾਈ ਕਹਿੰਦੇ ਵੀ ਨੱਬੇ ਹਜ਼ਾਰ ਦੀ ਦੇ ਦਾਂਗੇ, ਮੁੱਲ ਹੈਗਾ ਇੱਕ ਲੱਖ ਦਸ ਹਜ਼ਾਰ ਤੇ ਸਤਾਈ ਕਿੱਲੋ ਦੁੱਧ ਹੁਣ ਤਿਆਰ ਹੈਗਾ। ਤੇ ਬਾਕੀ ਆਜ ਤੁਸੀਂ ਤਸੱਲੀ ਕਰਕੇ ਖਰੀਦ ਸਕਦੇ ਹੋ, ਕੁਆਲਿਟੀ ਚੰਗੀ ਹੈਗੀ। ਦੁਬਾਰੇ ਦੇਖ ਸਕਦੇ ਹੋ ਤੁਸੀਂ ਆਰਡਰ, ਆਰਡਰ ਸੋਹਣਾ ਹੈਗਾ।
ਹੁਣ ਮੈਂ ਉਹ ਇੰਨੇ ਘਰੋਂ।
ਥਣ ਥੁਣ ਵੀ ਚੰਗੇ ਹੈਗੇ। ਜਿਹਨੂੰ ਪਸੰਦ ਆਉਂਦੀ ਤੁਸੀਂ ਕੰਟੈਕਟ ਕਰ ਸਕਦੇ ਹੋ ਬਾਈ ਦੇ ਨਾਲ, ਆਪਾਂ ਨੰਬਰ ਲੈ ਦਿੰਦੇ ਹਾਂ।
ਜ਼ੀਰੋ ਛਪੰਜਾ ਸਤਵੰਜਾ।
ਕਿੰਨਾ? ਨੜਿਨਵੇਂ ਇੱਕ ਬਵੰਜਾ ਜ਼ੀਰੋ ਜ਼ੀਰੋ ਛਪੰਜਾ ਸਤਵੰਜਾ।
ਹੂੰ ਜ਼ੀਰੋ ਛਪੰਜਾ ਸਤਵੰਜਾ ਸਤਵੰਜਾ।
ਠੀਕ ਆ। ਪਿੰਡ ਕਿਹੜਾ?
ਪਿੰਡ ਪੜੋ।
ਭਦੌੜ ਪੜੋ, ਜ਼ਿਲ੍ਹਾ ਕਿਹੜਾ ਪੈ ਜਾਂਦਾ?
ਪੜੋ। ਜ਼ਿਲ੍ਹਾ ਸੰਗਰੂਰ।
ਜ਼ਿਲ੍ਹਾ ਸੰਗਰੂਰ। ਲਓ ਵੀ ਦੋਸਤੋ, ਬਾਈ ਨਾਲ ਕੰਟੈਕਟ ਕਰ ਸਕਦੇ ਹੋ, ਜੇ ਵੱਛੀ ਹੈ ਤੇ ਵੇਚਦੀ ਹੈ ਤਾਂ ਠੀਕ ਆ, ਨਹੀਂ ਤੁਸੀਂ ਬਾਈ ਨਾਲ ਗੱਲਬਾਤ ਕਰ ਸਕਦੇ ਹੋ। ਤੇ ਜਿਹਨੂੰ ਵੀ ਪਸੰਦ ਆਉਂਦੀ ਆ ਇਸ ਨੰਬਰ ਤੇ ਤੁਸੀਂ ਗੱਲਬਾਤ ਕਰ ਸਕਦੇ ਹੋ। ਡਿਟੇਲ ਤੁਹਾਨੂੰ ਆਪਾਂ ਸਾਰੀ ਲੈਤੀ ਹੈਗੀ। ਤੇ ਅੱਗੇ ਵੀ ਤੁਸੀਂ ਮੰਡੀ ਦਾ ਮਾਹੌਲ ਦੇਖ ਸਕਦੇ ਹੋ। ਤੇ ਹੁਣ ਆਪਾਂ ਵੀਡੀਓ the and ਕਰਦੇ ਆਂਗੇ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਜਿਹੜੇ ਭਰਾ ਨਵੇਂ ਆਏ ਆ, ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ। ਧੰਨਵਾਦ। ਇੱਕ ਵਾਰੀ ਤੁਹਾਨੂੰ ਆਪਾਂ ਤਾਹਾਂ ਤੋਂ ਵੀ ਵਿਊ ਦਿਖਾ ਦਿੰਦੇ ਆ ਸਾਰੀ ਮੰਡੀ ਦਾ, ਤੰਬੂਆਂ ਵਾਲੇ ਪਾਸੇ ਦਾ।